ਸੱਚੀ ਕਾਲ ਜੀ ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ ਅ ਥੋੜਾ ਜਆ ਅਪਸੈਟ ਆ ਕਿਉਂਕਿ ਵਜਾ ਤੁਹਾਨੂੰ ਪਤਾ ਹੈ ਅੱਜ ਕੱਲ ਇੱਕ ਗਾਣਾ ਬਹੁਤ ਚਰਚਾ ਜਾਏ ਵਾਰੰਗਿਆ ਤੇਰੇ ਰੰਗ ਉਸ ਗਾਣੇ ਨੂੰ ਥੋੜਾ ਤੋੜ ਮੋੜ ਕੇ ਕੁਝ ਮੇਰੇ ਵੀਰਾਂ ਨੇ ਸਜੜਾ ਨੇ ਪੇਸ਼ ਕੀਤਾ ਔਰ ਬੜਾ ਗਲਤ ਮੈਸੇਜ ਜਿਹੜਾ ਉਹ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਮੇਰੇ ਵੀਰ ਚਲੋ ਉਹਨਾਂ ਦਾ ਵੀਰਾ ਭਲਾ ਕਰੇ ਮੈਂ ਕਿਸੇ ਨੂੰ ਬੁਰਾ ਨਹੀਂ ਕਹਿੰਦਾ ਪਰ ਮੈਂ ਇਹ ਗਾਣਾ ਇੱਕ ਪਹਿਲੀ ਗੱਲ ਤਾਂ ਮੈਂ ਇਹ ਜਿਹੜਾ ਮੈਸੇਜ ਹੈ ਮੇਰਾ ਉਹਨਾਂ ਵੀਰਾਂ ਵਾਸਤੇ ਹੈ ਜਿਹੜੇ ਵੀਰਾਂ ਨੇ ਇਹ ਗਾਣਾ ਪੂਰਾ ਸੁਣਿਆ ਹੀ ਨਹੀਂ ਇਸ ਕਰਕੇ ਮੈਂ ਇਹ ਗਾਣਾ ਪੂਰਾ ਸੁਣਾਉਂਗਾ ਤੁਹਾਨੂੰ ਸਾਰਿਆਂ ਨੂੰ ਔਰ ਇਹਦਾ ਪੂਰਾ ਜਿਹੜਾ ਵਿਸ਼ਲੇਸ਼ਣ ਹੈ ਵਿਆਖਿਆ ਹੈ ਉਹ ਪੂਰੀ ਕਰੂੰਗਾ ਉਸ ਤੋਂ ਬਾਅਦ ਫਿਰ ਤੁਹਾਡਾ ਜੋ ਵੀ opinion ਹੋਏਗਾ ਉਹ ਮੈਨੂੰ ਮਨਜ਼ੂਰ ਹੈ ਆ ਇਹ ਗਾਣਾ ਜਿਹੜਾ ਹੈ ਬਹੁਤ ਵਾਰੀ ਮੈਂ ਸਟੇਜਾਂ ਦੇ ਉੱਤੇ ਗਾਇਆ ਹੈ ਇਵਨ ਕੈਨੇਡਾ ਦੇ ਵਿੱਚ ਅਖਾਲ 9 ਸ਼ੋਅ ਸਾਡੇ ਹੋਏ ਨੇ ਤੇ ਨੋਹਾਂ ਸ਼ੋਅਾਂ ਦੇ ਵਿੱਚ ਇਹ ਮੈਂ ਗਾਣਾ ਸਟੇਜ ਦੇ ਉੱਤੇ ਗਾਇਆ ਔਰ ਤਿੰਨ ਚਾਰ ਸਟੇਜਾਂ ਦੇ ਦੰਨੀਆਂ ਸੀ ਜਿੱਤ ਖੜ ਕੇ ਇਸ ਗਾਣੇ ਨੂੰ ਅਪਰੀਸ਼ੀਏਟ ਕੀਤਾ ਐ ਚਲੋ ਇਹ ਗੱਲ ਬਾਤ ਦੀ ਹੈ ਆਪਾਂ ਮੁੱਦੇ ਤੇ ਆਉਨੇ ਆ ਅ ਪਹਿਲੀ ਗੱਲ ਤਾਂ ਇਹ ਕਿ ਜਿਨੇ ਵੀ ਸਤਿ ਸ਼ਕਾਲ ਬੁਲਾ ਰਹੇ ਸੱਜਣ ਸਾਰਿਆਂ ਨੂੰ ਸਤਿ ਸ਼ਕਾਲ ਜੀ ਪ੍ਰੀਤਪਾਲ ਵੱਲੋਂ ਤੇ ਅੱਜ ਆਪਾਂ ਇੱਕ ਮੁੱਦੇ ਤੇ ਗੱਲ ਕਰ ਰਹੇ ਆਂ ਫਿਰ ਉਹਦੇ ਤੇ ਹੀ ਆਪਾਂ ਰਹਨੇ ਆਂ ਅ ਗਾਣੇ ਦੀਆਂ ਪਹਿਲਾਂ ਪਹਿਲੀਆਂ ਲਾਈਨਾਂ ਨੇ ਜੀ ਵਾਰ ਰੰਗਿਆ ਤੇਰੇ ਰੰਗ ਕਈਆਂ ਨੂੰ ਦਿੱਤੀਆਂ ਦੋ ਦੋ ਗੱਡੀਆਂ ਕੋਈ ਸਾਈਕਲ ਤੋਂ ਵੀ ਤੰਗ ਪਹਿਲੀ ਗੱਲ ਤਾਂ ਇਹ ਕਿ ਇਹ ਇਹ ਜਿਹੜਾ ਗਾਣਾ ਇਹ ਪ੍ਰੀਤਪਾਲ ਆਪਣੇ ਵਾਸਤੇ ਨਹੀਂ गा ਰਿਹਾ ਇੱਕ ਇੱਕ ਦੁਖੀ ਬੰਦੇ ਦੀ ਫਰਿਆਦ ਰੱਬ ਕੋਲ ਅ ਰੱਬ ਕੋਲ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਵਾਰੰਗਿਆ ਤੇ ਰਾਂਗ ਕਈਆਂ ਨੂੰ ਦਿੱਤੀਆਂ ਦੋ ਦੋ ਗੱਡੀਆਂ ਕੋਈ ਸਾਈਕਲ ਤੋਂ ਵੀ ਤੰਗ ਕਿਉਂਕਿ ਦੁਨੀਆ ਦੇ ਵਿੱਚ ਹਰੇਕ ਉਹ ਬੰਦਾ ਜਿਹੜਾ ਪੈਦਾ ਹੋਇਆ ਉਹ ਚਾਹੁੰਦਾ ਮੈਨੂੰ ਸੁੱਖ ਮਿਲੇ ਮੈਨੂੰ ਚਾਰੇ ਪਾਸਿਓਂ ਠੰਡੀਆਂ ਹਵਾਵਾਂ ਆਉਣ ਪਰ ਚਲੋ ਉਹਦੇ ਕਰਮ ਹੁੰਦੇ ਨੇ ਕਈ ਵਾਰੀ ਉਹਨੂੰ ਇੰਨਾ ਕੁਝ ਨਹੀਂ ਮਿਲਦਾ ਤੇ ਉਹ ਰੱਬ ਕੋਲ ਸ਼ਿਕਾਇਤ ਕਰਦਾ ਜਦੋਂ ਮਨ ਦੇ ਅੰਦਰ ਦੁੱਖ ਹੋਵੇ ਫਿਰ ਜਿਹੜੀਆਂ ਸਭ ਤੋਂ ਦੁੱਖ ਦੀ ਗੱਲ ਹੈ ਕਿ ਮੇਰੇ ਵੀਰ ਨੇ ਜਿਹੜੀਆਂ ਸਿਰਫ ਚਾਰ ਲਾਈਨਾਂ ਤੁਹਾਨੂੰ ਸੁਣਾਈਆਂ ਉਹ ਹੀ ਉਹ ਹੀ ਲਾਈਨਾਂ ਤੇ ਸਿੱਧਾ ਆਉਂਗਾ ਮੈਂ ਕੋਈ ਕਹਿੰਦਾ ਖਾਲਿਸਤਾਨ ਬਣਾ ਦੇ ਕੋਈ ਕਹਿੰਦਾ ਹਿੰਦੁਸਤਾਨ ਦਵਾ ਦੇ ਮੈਂ ਲਹੂ ਕਿਸੇ ਦਾ ਨਾ ਡੁੱਲਣ ਦੇਵਾਂ ਮੈਨੂੰ ਉਹ ਇਨਸਾਰ ਬਣਾ ਦੇ ਖਾਲਿਸਤਾਨ ਵੀ ਬਣਾ ਦੇ ਹਿੰਦੁਸਤਾਨ ਵੀ ਬਣਾ ਦੇ ਪਰ ਕਿਸੇ ਦਾ ਲਹੂ ਨਾ ਡੁੱਲੇ ਕਿਉਂਕਿ ਮੇਰੇ ਗੁਰੂਆਂ ਤੋਂ ਲੈ ਕੇ ਹੁਣ ਤੱਕ ਖੂਨ ਹੀ ਵੰਦਾ ਆਇਆ ਸਿੱਖ ਕੌਮ ਦਾ ਹੋਰ ਇਸ ਤੋਂ ਇਲਾਵਾ ਕੁਝ ਨਹੀਂ ਹੋਇਆ ਕੁਝ ਹਾਸਲ ਨਹੀਂ ਸਾਨੂੰ ਹੋਇਆ ਪਰ ਹੁਣ ਹੋਰ ਨਹੀਂ ਇਹ ਇਹ ਕਿਹਾ ਲਿਖਣ ਵਾਲੇ ਨੇ ਅਲਗਾਉਣ ਵਾਲੇ ਨੇ ਕਿ ਸਾਰਿਆਂ ਨੂੰ ਸਾਰਾ ਕੁਝ ਦੇ ਦੇ ਪਰ ਖੂਨ ਅੰਡੂਲੇ ਹੋਰ ਬਹੁਤ ਬਹੁਤ ਅੰਜਾਇਮ ਹੁੰਦਾ ਹੋਇਆ ਸਾਡੀਆਂ ਪਤਾ ਨਹੀਂ ਤੁਸੀਂ ਇਸ ਗੱਲ ਨੂੰ ਕਿਸ ਲੈਵਲ ਤੋਂ ਕਿਸ ਨਜ਼ਰੀਏ ਤੋਂ ਲਾਉਂਗੇ ਪਰ ਮੇਰਾ ਲਿਖਣ ਵੇਲੇ ਫੀਲ ਇਹ ਰਿਹਾ ਕਿਸੇ ਨੂੰ ਖਾਲਿਸਤਾਨ ਬਣਾ ਦੇ ਕਿਸੇ ਨੂੰ ਹਿੰਦੁਸਤਾਨ ਦਵਾ ਦੇ ਕੋਈ ਕਹਿੰਦਾ ਖਾਲਿਸਤਾਨ ਬਣਾ ਦੇ ਕੋਈ ਕਹਿੰਦਾ ਹਿੰਦੁਸਤਾਨ ਦਵਾ ਦੇ ਮੈਂ ਲਗੂ ਕਿਸੇ ਦਾ ਨਾ ਡੁੱਲਣ ਦੇਵਾਂ ਮੈਨੂੰ ਉਹ ਇਨਸਾਨ ਬਣਾ ਦੇ ਤੇਰੇ ਨਾਂ ਤੇ ਪੈ ਗਈਆਂ ਮੰਡੀਆਂ ਤੂੰ ਬੈਠਾ ਕਿਤੇ ਤਮਾਸ਼ਾ ਵੇਖੇ ਤੂੰ ਨਹੀਂਓ ਕੁਝ ਬੋਲਣ ਜੋਗਾ ਮੈਨੂੰ ਦੋ ਦਿਨ ਲਈ ਭਗਵਾਨ ਬਣਾ ਦੇ ਇਸ ਗੱਲ ਤੇ ਬੜੀ ਲੋਕਾਂ ਨੇ ਭਗਵਾਨ ਬਣ ਕੇ ਕੀ ਕਰੇਗਾ ਉਹ ਕਮੜੇ ਉਹ ਮੈਂ ਭਗਵਾਨ ਕਿਵੇਂ ਬਣ ਜਾਊਂਗਾ ਉਹ ਇੱਕ ਕਚੀਚੀ ਐ ਇੱਕ ਗੁੱਸਾ ਮੇਰੇ ਅੰਦਰ ਕਿ ਜਿਨ੍ਹਾਂ ਨੇ ਤੇਰੇ ਅੰਗ ਪਾੜਤੇ ਜਿਨ੍ਹਾਂ ਨੇ ਤੇਰੀ ਬੇਅਤਵੀ ਕੀਤੀ ਜਿਹੜੇ ਇਹਨਾਂ ਕੁਝ ਕਰੀ ਜਾਂਦੇ ਨੇ ਦੁਨੀਆਂ 'ਚ ਜੇ ਤੂੰ ਤੂੰ ਨਹੀਂ ਕੁਝ ਕਰਨਾ ਤੇ ਫਿਰ ਮੈਨੂੰ ਇੱਕ ਵਾਰੀ ਦੋ ਦਿਨ ਲਈ ਭਗਵਾਨ ਤੇ ਬਣਾ ਫਿਰ ਮੈਨਾਂ ਨੂੰ ਦੱਸਾਂਗਾ बस ओ एक चीची है एक गुस्सा है हक वाला गुस्सा परमात्मा ਦੇ ਨਾਲ ਜਿਹੜਾ ਅਸੀਂ ਆਪਣੇ ਪਿਓ ਦੇ ਨਾਲ ਕਰਦੇ ਹਾਂ ਉਹ ਗੁੱਸਾ ਮੇਰੇ ਵੀਰੋ ਗਾਣੇ ਦੇ ਭਾਵ ਨੂੰ ਤਾਂ ਸਮਝਿਆ ਕਰੋ ਯਾਰ ਬੋਲਣ ਲੱਗੇ ਤੁਸੀਂ ਦੇਖਦੇ ਕੁਛ ਨਹੀਂ ਯਾਰ ਦੂਸਰੀ ਗੱਲ ਅੱਗੇ ਆਉਂਦੇ ਹਾਂ ਅਸੀਂ ਫਿਰ ਲਾਸਟ ਲਾਈਨ ਉਹ ਕਹਿੰਦਾ ਇਸ ਸੰਤਰੀ ਦੀ ਲਾਲ ਤਰਤ ਦਾ ਰੰਗ ਹੋਊ ਤੇਰੇ ਕਾਲਜੇ ਪੈ ਜਾਊ ਠੰਡ ਜੇ ਤੂੰ ਦੁਨੀਆ ਮਰ ਗਈ ਤੈਨੂੰ ਪੂਜਣ ਵਾਲੇ ਮਰ ਗਏ ਸਵੇਰੇ ਸ਼ਾਮੀ ਤੇਰਾ ਪਾਠ ਕਰਨ ਵਾਲੇ ਮਰ ਗਏ ਖਤਮ ਹੋ ਗਏ ਤੇ ਫਿਰ ਫਿਰ ਤੂੰ ਠੀਕ ਰਹੇਗਾ ਫਿਰ ਤੂੰ ਖੁਸ਼ ਹੋ ਜਾਊਗਾ ਇੱਕ ਕੁਐਸਚਨ ਕੀਤਾ ਗੁਰੂ ਨੂੰ ਇੱਕ ਕੁਐਸਚਨ ਕੀਤਾ ਗੁਰੂ ਨੂੰ ਪਿਆਰ ਵਾਲਾ ਕੁਐਸਚਨ ਹੱਕ ਵਾਲਾ ਕੁਐਸਚਨ ਯਾਰ ਤੂੰ ਜੇ ਦਿੱਤੇ ਵੀ ਕੋਈ ਇੰਟ ਹੁੰਨੇ ਕੋਈ ਕਹਿੰਦਾ ਇਸਲਾਮ ਨੂੰ ਮੰਨੋ ਕੋਈ ਆਖਦਾ ਆਰਾਮ ਨੂੰ ਮੰਨੋ ਭੋਲਿਆਂ ਨੂੰ ਤੂੰ ਆਪੇ ਦੱਸ ਜਹਾਰਾ ਬਿਕ ਹੈ ਉਹਦੇ ਨਾਮ ਨੂੰ ਮੰਨੋ ਤੁਸੀਂ ਆਪਣਾ ਆਪਣਾ ਰੱਬ ਮੰਨੋ ਰੱਬ ਤਾਂ ਇੱਕ ਹੀ ਹੈ ਅਸੀਂ ਬੰਦੇ ਰੱਬ ਅਸੀਂ ਇਨਸਾਨਾਂ ਨੇ ਰੱਬ ਵੰਡ ਲਿਆ ਉਸ ਤੋਂ ਬਾਅਦ ਸੋ ਸੋ ਕੋ ਜਾ ਕੇ ਦੀਵਾ ਬਲਣਾ ਜੇ ਹੁਣ ਲੱਗ ਗਈ ਕਿਤੇ ਜੰਗ ਵਾਰੰਗਿਆ ਤੇਰੇ ਰੰਗ ਉਹਦੇ ਚ ਮੈਂ ਇਕੱਲੇ ਨਹੀਂ ਤੇ ਨਹੀਂ ਜਾਣਾ ਆਪਾਂ ਸਾਰੇ ਨਹੀਂ ਜਦੋਂ ਕੋਈ ਏਦਾਂ ਦਾ ਟਾਈਮ ਆਇਆ ਆਪਣੇ ਸਾਰਿਆਂ ਦੇ ਨੁਕਸਾਨ ਹੋਣਗੇ ਮੈਂ ਆਪਣੇ ਇਕੱਲੇ ਵਾਸਤੇ ਨਹੀਂ ਗਾ ਰਿਹਾ 프리ਧਰਪਾਲ ਇਕੱਲੇ ਵਾਸਤੇ ਨਹੀਂ ਲਿਖ ਰਿਹਾ ਪੂਰੇ ਸਮਾਜ ਵਾਸਤੇ ਲਿਖ ਰਿਹਾ ਇਹ ਗਾਣਾ ਘਟੂ ਘਟ ਇਹ ਗਾਣਾ ਉਸ ਤੋਂ ਬਾਅਦ ਮੇਰੇ ਵੀਰ ਨੇ ਜਿਹੜੀਆਂ ਲਾਈਨਾਂ ਕੱਟ ਕੇ ਤੁਹਾਨੂੰ ਦਿੱਤੀਆਂ ਨੇ ਬੜੀ ਮਿਹਨਤ ਕੀਤੀ ਹੈ ਜਿੰਨੇ ਮੇਰੇ ਸੱਜਣ ਨੇ ਧੰਨਵਾਦੀਆਂ ਉਹਦਾ ਅਮ ਅਗਲੀਆਂ ਲਾਈਨਾਂ ਨੇ ਲੋਕੀ ਤੈਨੂੰ ਰਾਖਾ ਸਮਝਣ ਤੇਰੇ ਆਪਣੇ ਘਰ ਵਿੱਚ ਚੋਰੀਆਂ ਨੇ ਤੂੰ ਸਾਡੀ ਰਾਖੀ ਕੀ ਕਰਨੀ ਲੋਕਾਂ ਤੇਰੀਆਂ ਗੋਲਕਾਂ ਤੋੜੀਆਂ ਨੇ ਜਿਨ੍ਹਾਂ ਨੇ ਤੇਰੇ ਅੰਗ ਪਾੜ ਤੇ ਤੂੰ ਦਿੱਤੀਆਂ ਕਿਉਂ ਸਜਾਵਾਂ ਨਹੀਂ ਮਾਫ ਕਰੀ ਮੇਰੇ ਮਾਲਕਾ ਮੇਰੀਆਂ ਗੱਲਾਂ ਥੋੜੀਆਂ ਕੌੜੀਆਂ ਨੇ ਮਾਫੀ ਉਹਦੇ ਕੋਲ ਮੰਗੀ ਆ ਉਸੇ ਵੇਲੇ ਕਿ ਵਾਹਿਗੁਰੂ ਤੇਰੀਆਂ ਜਿਹੜਾ ਜਣਾਂ ਨੇ ਤੇਰੇ ਅੰਗ ਪਾੜਦੇ ਤੂੰ ਉਹਨਾਂ ਤਾਂ ਵੀ ਕੁਝ ਨਹੀਂ ਕੀਤਾ ਕਿਉਂ ਨਹੀਂ ਕੀਤਾ ਤੈਨੂੰ ਕਰਨਾ ਚਾਹੀਦਾ ਮੈਂ ਮਜਬੂਰ ਆ ਮੈਂ ਕੁਝ ਨਹੀਂ ਕਰ ਸਕਦਾ ਪਰ ਮੇਰੇ ਵਰਗੇ ਹੋਰ ਕਈ ਮਜਬੂਰ ਨੇ ਜਿਹੜੇ ਕੁਝ ਬੋਲ ਨਹੀਂ ਸਕਦੇ ਪਰ ਤੂੰ ਤੇ ਬਹੁਤ ਕੁਝ ਕਰ ਸਕਦਾ ਤੂੰ ਕਿਉਂ ਨਹੀਂ ਕਰ ਰਿਹਾ ਗਾਣਾ ਲਿਖਣ ਵਾਲੇ ਲਿਖਣ ਵਾਲੇ ਦਾ ਭਾਵ ਇਹ ਸੀ ਮੇਰੇ ਵੀਰੋ ਤੁਸੀਂ ਗਲਤ ਮਤਲਬ ਲੈ ਲਿਆ ਉਹਦਾ ਜਿਨਾ ਉਹ ਤੁਹਾਡਾ ਗੁਰੂ ਉਹਨਾਂ ਮੇਰਾ ਵੀ ਗੁਰੂ ਜਿਨਾ ਉਹ ਤੁਹਾਡਾ ਜਿਨਾ ਤੁਸੀਂ ਉਹਨੂੰ ਪੂਜਦੇ ਹੋ ਉਹਨਾਂ ਮੈਂ ਵੀ ਉਹਨਾਂ ਨੂੰ ਪੂਜਦਾ ਜੇ ਬੰਦਾ ਰਿਆ ਨਾ ਬੰਦਾ ਤੇਰੇ ਵੀ ਰੱਬ ਵਾਲੇ ਨਾ ਟੰਗ ਜੇ ਬੰਦਾ ਨਹੀਂ ਰਿਆ ਬੰਦੇ ਵਰਗਾ ਤੇ ਤੂੰ ਵੀ ਕਈ ਵਾਰੀ ਉਦਾਂ ਦੀ ਗੱਲ ਕਰ ਜਾਣਾ ਜਿਹੜਾ ਬਹੁਤ ਕੁਝ ਤੇਰੇ ਹੱਕ ਚ ਹੈ ਹੱਥ ਚ ਹੈ ਤੂੰ ਪਾਣੀ ਬਣਾਇਆ ਤੂੰ ਹਵਾ ਬਣਾਈ ਤੂੰ ਤੂੰ ਪਹਾੜ ਬਣਾਏ ਤੂੰ ਪੂਰੀ ਸ੍ਰਿਸ਼ਟੀ ਰਚੀ ਇੱਕ ਛੋਟੀ ਜੀ ਚੀਜ਼ ਆ ਨਫ਼ਰਤ ਜਿਹੜੀ ਤੂੰ ਦੂਰ ਕਰ ਸਕਦਾ ਲੋਕਾਂ ਦੇ ਮਨਾਂ ਚੋਂ ਉਹ ਕਿਉਂ ਨਹੀਂ ਕਰ ਰਿਹਾ ਬਸ ਇਹ ਸਵਾਲ ਆ ਮੇਰਾ ਪੂਰੇ ਗਾਣੇ ਦੇ ਵਿੱਚ ਔਰ ਉਹ ਵੀਰ ਨੂੰ ਤਾਂ ਸਲੂਟ ਆ ਯਾਰ ਉਸ ਵੀਰ ਨੂੰ ਤਾਂ ਸਲੂਟ ਆ ਜਿਨੇ ਤੁਹਾਨੂੰ ਇਹ ਗਾਣਾ ਐਡਿਟ ਕਰਕੇ ਦਿੱਤਾ ਉਹਦੇ ਤੇ ਮਤਲਬ ਕੀ ਕਹਾਂ ਉਹਦੇ ਲਈ ਤੇ ਲਫ਼ਜ਼ ਹੀ ਨਹੀਂ ਹੈਗੇ ਮੇਰੇ ਕੋਲ ਵੀਰੇ ਜਿਹਨੂੰ ਸੁਣਦਾਂ ਤੇ ਬਹੁਤ-ਬਹੁਤ ਧੰਨਵਾਦ ਯਾਰ ਤੇਰਾ ਬਹੁਤ-ਬਹੁਤ ਧੰਨਵਾਦ ਬਸ ਫੋਰ ਕੁਝ ਨਹੀਂ ਕਹਿਣਾ ਤੈਨੂੰ ਅੱਛਾ ਲਾਸਟ ਦੇ ਵਿੱਚ ਆਉਨੇ ਆਪਾਂ ਇਹ ਗਾਣੇ ਦੇ ਪ੍ਰੀਤ ਨੂੰ ਜਿੱਦਾਂ ਦਿੱਤੀਆਂ ਮੰਜ਼ਲਾਂ ਪ੍ਰੀਤ ਨੂੰ ਜਿੱਦਾਂ ਦਿੱਤੀਆਂ ਮੰਜ਼ਲਾਂ ਸਭਨਾਂ ਨੂੰ ਤੂੰ ਮੰਜ਼ਲ ਪਹੁੰਚਾ ਦੇ ਮਾਵਾ ਦੇ ਪੁੱਤ ਭਟਕੇ ਫਿਰਦੇ ਉਹਨਾਂ ਨੂੰ ਤੂੰ ਰਾਹੇ ਪਾ ਦੇ ਥਾਂ-ਥਾਂ ਜਿਹੜੇ ਵੇਚਣ ਜ਼ਾਇਰਾ ਉਹਨਾਂ ਦੇ ਬੇੜੇ ਗਰਗ ਕਰਾ ਦੇ ਇੱਕ-ਇੱਕ ਕਰਜੇ ਸਾਰੇ ਤੁਰ ਗਏ ਤੇਰਾ ਕੌਣ ਕਰੂ ਸਤ ਸੰਗ ਵਾਰੰਗਿਆ ਤੇਰੇ ਰੰਗ ਵਾਰੰਗਿਆ ਤੇਰੇ ਰੰਗ ਇਹ ਗਾਣਾ ਵੀਰ ਇਹ ਗਾਣਾ ਕਹਿੰਦਾ ਕਿ ਸਾਰੇ ਪਾਸੇ ਖੁਸ਼ ਸਾਰੇ ਪਾਸੇ ਖੁਸ਼ਹਾਲੀ ਹੋਵੇ ਸਾਰੇ ਪਾਸੇ ਸ਼ਾਂਤੀ ਹੋਵੇ ਹਰ ਇੱਕ ਬੰਦੇ ਦੀ ਆਪਣੀ ਸੋਚ ਹੈ ਕੋਈ ਗਰਮ ਖਿਆਲੀ ਹੈ ਕੋਈ ਨਰਮ ਖਿਆਲੀ ਹੈ ਗਰਮ ਖਿਆਲੀ ਸੀ ਐਸੀ ਕਦੀ ਅੱਜ ਥੋੜੀ ਸਮੇਂ ਦੇ ਨਾਲ ਨਾਲ ਸੋਚ ਬਦਲੀ ਤੇ ਜਿਹੜਾ ਕੰਮ ਨਰਮਾਈ ਨਾਲ ਪਿਆਰ ਨਾਲ ਹੋ ਜਵੇ ਉਹਦਾ ਕੀ ਤਰੀਕਾ ਸੀ ਕੋਈ ਨਹੀਂ ਬਸ ਇਹੀ ਕਹਿਣਾ ਚਾਹ ਰਿਹਾ ਔਰ ਇੱਕ ਛੋਟਾ ਜਿਹਾ ਸ਼ਿਕਵਾਰ ਆਪ ਨਾਲ ਕੀਤਾ ਉਹ ਆਪਾਂ ਨੂੰ ਸਮਝ ਨਹੀਂ ਲੱਗਿਆ ਆਪਾਂ ਆਪਾਂ ਸਿਰਫ ਪੈਗ ਵਾਲੇ ਗਾਣੇ ਸਾਨੂੰ ਸ਼ਰਾਬਾਂ ਵਾਲੇ ਗਾਣੇ ਨਸ਼ਿਆਂ ਵਾਲੇ ਗਾਣੇ ਚੰਗੇ ਲੱਗਦੇ ਵੀਰੋ ਪਰ ਚਲੋ ਕੋਈ ਗੱਲ ਨਹੀਂ ਵੀਰੋ ਥੈਂਕ ਯੂ ਵੈਰੀ ਮੱਚ ਤੁਸੀਂ ਇਹ ਸਾਰਾ ਗਾਣਾ ਮੈਂ ਤੁਹਾਨੂੰ ਸੁਣਾਤਾ ਮੇਰਾ ਇਹ ਸਪਸ਼ਟੀ ਕਰਨਾ ਇਸ ਗਾਣੇ ਦੇ ਉੱਤੇ ਮੇਰਾ ਭਾਵ ਕਿ ਦੇ ਗੁਰੂ ਲਈ ਨਾ ਗਲਤ ਸੀ ਨਾ ਗਲਤ ਹੋ ਸਕਦਾ ਨਾ ਸਾਡੀ ਇੰਨੀ ਹੈਸੀਅਤ ਆ ਕਿ ਅਸੀਂ ਉਸ ਗੁਰੂ ਦੇ ਲਈ ਜਾਂ ਉਸ ਗੁਰੂ ਦੇ ਖਿਲਾਫ ਕੋਈ ਗੱਲ ਕਰੀਏ ਜਿਹਨੂੰ ਅਸੀਂ ਪੂਜਦੇ ਆਏ ਹਾਂ ਜਿਹਨੂੰ ਅਸੀਂ ਮੱਥਾ ਟੇਕਦੇ ਆਏ ਹਾਂ ਜਿਹਨੂੰ ਅਸੀਂ ਮੰਨਦੇ ਆਏ ਹਾਂ ਜਿਹਨੂੰ ਅਸੀਂ ਫਾਲੋ ਕਰਦੇ ਆਏ ਹਾਂ ਸੋ ਇਸ ਕਰਕੇ ਮੇਰੇ ਵੀਰੋ ਇਸ ਤੋਂ ਬਾਅਦ ਇਹ ਸਾਰੀਆਂ ਗੱਲਾਂ ਤੋਂ ਬਾਅਦ ਵੀ ਤੁਸੀਂ ਆਪਣਾ opinion ਬਣਾਉਣਾ ਹੈ ਮਾੜਾ ਚੰਗਾ ਉਹ ਤੁਹਾਡੇ ਤੇ ਹੈ ਮੈਂ ਤੁਹਾਨੂੰ ਰੋਕ ਨਹੀਂ ਸਕਦਾ ਸੋ ਬਹੁਤ ਸਾਰੇ ਸੱਜਣਾ ਦੇ ਫੋਨ ਆ ਰਹੇ ਨੇ ਬਹੁਤ ਸਾਰੇ ਵੀਰਾਂ ਦੇ ਫੋਨ ਆਉਂਦੇ ਨੇ ਉਹਨਾਂ ਨੂੰ ਅਪੀਲ ਇਹੀ ਕਰਦਾ ਵੀ ਤੁਸੀਂ ਪੂਰਾ ਗਾਣਾ ਸੁਣ ਕੇ ਉਸ ਤੋਂ ਬਾਅਦ ਤੁਸੀਂ ਆਪਣਾ ਹੋਮਵਰਕ ਕਰੋ ਫਿਰ ਗੱਲ ਕਰੋ ਤੇ ਸੀ ਉਹਦੇ ਜਵਾਬ ਦੇ ਆ ਕਿਤੇ ਵੀ ਕੋਈ ਜਥੇਬੰਦੀ ਪ੍ਰੀਤ ਰਪਾਲ ਨੂੰ ਬੁਲਾਉਗੀ ਪ੍ਰੀਤ ਰਪਾਲ ਉੱਥੇ ਜਾਣ ਨੂੰ ਤਿਆਰ ਹੈ ਕੋਈ ਪ੍ਰੋਬਲਮ ਨਹੀਂ ਕਿਉਂਕਿ ਦਿਲੋਂ ਮੈਂ ਸੱਚਾ ਦਿਲੋਂ ਉਸ ਗੁਰੂ ਨੂੰ ਪਿਆਰ ਕਰਦਾ ਉਹ ਮੈਨੂੰ ਕੋਈ ਨਹੀਂ ਰੋਕ ਸਕਦਾ ਉਹਨੂੰ ਪਿਆਰ ਕਰਨ ਤੋਂ ਔਰ ਉਹਦੇ ਉੱਤੇ ਮੇਰਾ ਹੱਕ ਹੈ ਜਿਨ੍ਹਾਂ ਤੁਹਾਡਾ ਹੱਕ ਉਹਨਾਂ ਮੇਰਾ ਹੱਕ ਇਹਦੇ ਤੋਂ ਵੀ ਕੋਈ ਨਹੀਂ ਰੋਕ ਸਕਦਾ ਵੀਰੋ ਸੋ ਥੈਂਕ ਯੂ ਵੈਰੀ ਮੱਚ ਜੇ ਤੁਹਾਡੇ ਮਨ ਨੂੰ ਥੇਸ ਲੱਗੀ ਆ ਉਹਦੇ ਲਈ ਤਾਂ ਦਿਲੋਂ ਮਾਫੀ ਹੈ ਪਰ ਇਸ ਗੱਲ ਲਈ ਇਸ ਗੱਲ ਲਈ ਪਹਿਲਾਂ ਤੁਹਾਨੂੰ ਮੈਨੂੰ ਗਲਤ ਠਹਿਰਾਉਣਾ ਪਏਗਾ ਫਿਰ ਮਾਫੀ ਮੰਗੂਗਾ ਮੈਂ ਠੀਕ ਹੈ ਜੀ ਪਰ ਜੇ ਤੁਸੀਂ ਦੁਖੀ ਹੋਏ ਹੋ ਉਹਦੇ ਲਈ ਮਾਫੀ ਹੈ ਥੈਂਕ ਯੂ ਵੈਰੀ ਮੱਚ ਗੋਡ ਬlesਸ ਯੂ